ਪੀਏ ਭਾਈ ਰਛਪਾਲ ਸਿੰਘ, ਜਿਹੜਾ ਬੀਐਸਸੀ ਸੀ, ਟੀਚਰ ਸੀ, ਟਰੀ ਪੜ੍ਹਾਉਂਦਾ। ਸੰਤਾਂ ਨੇ ਚੌਵੀ ਤਰੀਕ ਨੂੰ ਸਾਰੀਆਂ ਬੀਬੀਆਂ ਨੂੰ ਇਕੱਠਿਆਂ ਕੀਤਾ ਤੇ ਕਹਿਣ ਲੱਗੇ, ਬੀਬੀਓ, ਸਾਡੀ ਪੱਤ ਦਾ ਮਸਲਾ ਤੇ ਚਲੀਆਂ ਜਾਓ। ਕੁਝ ਬੀਬੀਆਂ ਹੈੱਡ ਗ੍ਰੰਥੀ ਅਕਾਲ ਤਖਤ ਗਿਆਨੀ ਪ੍ਰੀਤਮ ਸਿੰਘ ਦੇ ਘਰ ਥਾਣੀ ਤੇ ਕੁਝ ਬੀਬੀਆਂ ਗਿਆਨੀ ਦਲੀਪ ਸਿੰਘ, ਜਿਹੜੇ ਮੇਰੇ ਤੋਂ ਪਹਿਲਾਂ ਕਥਾਵਾਚਕ ਸਨ, ਹਰਮਿੰਦਰ ਸਿੰਘ ਗਿੱਲ ਦੇ ਪਿਤਾ ਜੀ, ਉਹਨਾਂ ਦੇ ਘਰ ਥਾਣੀ ਬਾਹਰ ਕੱਢੀਆਂ ਗਈਆਂ। ਲੇਕਿਨ ਦੋ ਬੀਬੀਆਂ ਨੇ ਸਿੱਧਾ ਕਹਿ ਦਿੱਤਾ ਵੀ ਅਸੀਂ ਨਹੀਂ ਜਾਣਾ। ਕੌਣ ਸਨ ਉਹ? ਇੱਕ ਨੌਜਵਾਨ ਬੱਚੀ ਜਿਹੜੀ ਹਰਿਆਣੇ ਦੀ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ, ਉਹ ਭਾਈ ਅਮਰੀਕ ਸਿੰਘ ਨੂੰ ਕਹਿਣ ਲੱਗੀ, ਭਾਊ, ਭਰਾ ਭੈਣਾਂ ਨੂੰ ਦਿੰਦੇ ਤੇ ਅੱਜ ਭਰਾ ਵੀ ਹੇਰਾਫੇਰੀ ਕਰਨ ਲੱਗ ਪਿਆ ਭੈਣ ਨਾਲ। ਇਹ ਗੱਲ ਅਮਰੀਕ ਸਿੰਘ ਨੂੰ ਬੀਬੀ ਨੇ ਕਿਉਂ ਨਾਂ ਸੀ ਓਂਕਾਰ, ਓਂਕਾਰ ਕੌਰ, ਤੇ ਉਹ ਬੱਚੀਆਂ ਦੀ ਫੈਡਰੇਸ਼ਨ ਦੀ ਪ੍ਰਧਾਨ ਸੀ। ਕਹਿਣ ਲੱਗੀ, ਜੇ ਤੂੰ ਪ੍ਰਧਾਨ ਹੈ ਤੇ ਮੈਂ ਵੀ ਪ੍ਰਧਾਨ, ਜੇ ਤੂੰ ਸਿਰ ਦੇਣਾ ਤੇ ਮੈਂ ਨਾ ਦੇਵਾਂ, ਕੀ ਭਾਊ ਤੇਰਾ ਅੰਮ੍ਰਿਤ ਗਾੜ੍ਹਾ ਸੀ? ਇਹ ਗੱਲ ਬੀਬੀ ਓਂਕਾਰ ਕੌਰ ਨੇ ਭਾਈ ਅਮਰੀਕ ਸਿੰਘ ਦੇ ਮੂੰਹ ਤੇ ਆਖੀ, ਭਾਊ ਤੇਰਾ ਅੰਮ੍ਰਿਤ ਗਾੜ੍ਹਾ ਸੀ, ਜੇ ਤੂੰ ਸ਼ਹੀਦ ਹੋਣਾ ਤੇ ਮੈਨੂੰ ਕਿਉਂ ਕੱਢਦਾ? ਔਰ ਉਹ ਬੀਬੀ ਅਟਲ ਰਾਏ ਵਾਲੀ ਥਾਂ ਤੇ ਸ਼ਹੀਦ ਹੋਈ, ਬੀਬੀ ਓਂਕਾਰ ਕੌਰ ਜਿਹੜੀ ਮੈਂ ਗੱਲ ਕਰ ਰਿਹਾ ਸਾਂ। ਉਸ ਪੀਏ ਦੀ ਘਰਵਾਲੀ ਬੀਬੀ ਪ੍ਰੀਤਮ ਕੌਰ, ਉਹਦਾ ਸੋਲਾਂ ਦਿਨਾਂ ਦਾ ਉਦੋਂ ਬੱਚਾ ਸੀ। ਉਹਨੇ ਆਖਿਆ, ਸੰਤ ਜੀ, ਮੈਂ ਤਾਂ ਇਹਨਾਂ ਨੂੰ ਜਾਣਦੀ ਨਹੀਂ ਸਾਂ, ਤੁਸੀਂ ਸਾਡਾ ਲੰਗਰ ਤੇ ਵਿਆਹ ਕੀਤਾ ਤੇ ਭਾਈ ਹਰਸ਼ਰਨ ਸਿੰਘ ਗੁਰਸ਼ਰਨ ਸਿੰਘ ਰਾਗੀ ਨੇ ਪੰਕਤੀਆਂ ਪੜ੍ਹੀਆਂ ਸਨ, ਸਭੇ ਸਾਗ ਕੁੜਾਵੇ ਡਿੱਠੇ ਤੋ ਪੱਲੇ ਤੈਂਡੇ ਲਾਗੀ। ਮਸੰਤ ਜੀ, ਬਾਬਾ ਜੀ, ਮੈਂ ਪੱਲਾ ਫੜਿਆ ਤੇ ਮੈਂ ਨਹੀਂ ਜਾਣਾ। ਸੰਤਾਂ ਦਾ ਪੀਏ ਭਾਈ।